ਹਾਂ ਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਸਾਰੇ ਕੈਟਲੌਗ ਵਾਲੇ ਸੂਟ ਨੇ, ਬ੍ਰਾਂਡਡ ਸੂਟ ਨੇ। ਕੋਈ ਸੂਟ ਤੇਰਾਂ ਸੌ ਪਚਾਨਵੇਂ, ਚੌਦਾਂ ਸੌ ਪਚਾਨਵੇਂ ਵਾਲੇ ਸੂਟ ਨੇ। ਸਾਰੇ ਸਿੰਗਲ ਸਿੰਗਲ ਸੂਟ ਆ। ਜਿਹੜਾ ਮਰਜ਼ੀ ਸੂਟ ਲੈ ਲਿਓ ਗਿਆਰਾਂ ਸੌ ਪਚਾਨਵੇਂ ਰੁਪਏ ਦਾ। ਦੋ ਸੂਟ ਮਿਲਣਗੇ ਤੁਹਾਨੂੰ ਤੇਈ ਸੌ ਰੁਪਏ ਦੇ ਜੀ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਸਡਾਨਾ ਬ੍ਰਾਂਡ ਦਾ ਪੀਸ ਹੈ ਜੀ, ਕੈਟਲੌਗ ਵਾਲਾ ਪੀਸ ਹੈ, ਪਿਓਰ ਵਿਸਕੋਸ ਪਸ਼ਮੀਨਾ ਦਾ ਸੂਟ ਆ, ਡਿਜੀਟਲ ਪ੍ਰਿੰਟਿੰਗ ਹੈ, ਘੇਰੇ ਦੇ ਉੱਤੇ ਕਢਾਈ ਮਿਲੂਗੀ ਤੁਹਾਨੂੰ। ਬਲੈਕ ਕਲਰ ਦਾ ਸੂਟ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ ਮਿਲਣਗੇ। ਨਾਲ ਮਿਲੂਗੀ ਬਹੁਤ ਸੋਹਣੀ ਬਾਟਮ ਜੀ, ਤੇ ਆ ਲਓ ਜੀ, ਸ਼ਾਲ ਮਿਲੂਗੀ ਤੁਹਾਨੂੰ ਇਹਦੇ ਨਾਲ, ਲਾਈਟ weight viscose ਪਸ਼ਮੀਨੇ ਦੀ ਸ਼ਾਲ। ਆ ਲਓ ਜੀ, ਲਾਈਟ weight viscose pashmina ਜੀ। ਪੀਸ ਚੈੱਕ ਕਰੋ ਜਰਾ, ਬਹੁਤ ਵਧੀਆ ਖੂਬਸੂਰਤ ਸ਼ਾਲ ਆ। ਰੇਟ ਰਹੂਗਾ ਜੀ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਦੋ ਸੂਟ ਲਓਗੇ ਤੇਈ ਸੌ ਰੁਪਏ ਦੇ ਪੈਣਗੇ। ਆਫਟਰ ਸਟਿਚਿੰਗ ਦੇਖੋ ਜੀ, ਇਦਾਂ ਬਣੂਗਾ। ਸਾਰੇ ਦੇ ਸਾਰੇ ਬ੍ਰਾਂਡਡ ਸੂਟ ਨੇ ਜੀ। ਆ ਲਓ ਜੀ, ਇੰਪੀਰੀਅਲ ਬ੍ਰਾਂਡ ਦਾ ਪੀਸ ਆ ਗਿਆ। ਸਿੰਗਲ ਸਿੰਗਲ ਪੀਸ ਹੈ ਜੀ ਸਾਰੇ ਦੇ ਸਾਰੇ। ਖੂਬਸੂਰਤ ਪੀਸ ਹੈ, ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਆ ਲਓ, ਪੀਸ ਚੈੱਕ ਕਰੋ ਜੀ, ਸਕਿਨ ਕਲਰ ਦਾ ਪੀਸ ਹੈ ਜੀ। ਸਾਰੀ ਡਿਜੀਟਲ ਪ੍ਰਿੰਟਿੰਗ ਹੈ ਜੀ, ਸਾਰੀ ਦੀ ਸਾਰੀ ਖੂਬਸੂਰਤ ਪ੍ਰਿੰਟਿੰਗ। ਬਾਹਾਂ ਦੇ ਉੱਪਰ ਵੀ ਤੁਹਾਨੂੰ ਪ੍ਰਿੰਟਿੰਗ ਅਲੱਗ ਮਿਲੂਗੀ ਜੀ, ਬੈਕ ਦੇ ਉੱਪਰ ਵੀ ਤੁਹਾਨੂੰ ਪ੍ਰਿੰਟਡ ਮਿਲੂਗੀ ਔਰ ਬਹੁਤ ਸੋਹਣੇ ਖੂਬਸੂਰਤ ਪੀਸ ਹੈ। ਬਾਟਮ ਦੇਖੋ ਕਿੱਡੀ ਸ਼ਾਨਦਾਰ ਪਿਓਰ ਪਸ਼ਮੀਨੇ ਦੀ ਬਾਟਮ, ਤੇ ਦੁਪੱਟਾ ਮਿਲੂਗਾ ਜੀ ਪਿਓਰ ਦਾ ਦੁਪੱਟਾ ਜੀ। ਆਹ ਦੇਖੋ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ। ਰੇਟ ਪੰਦਰਾਂ ਸੌ ਪਚਾਨਵੇਂ ਵਾਲਾ ਸੂਟ ਹੈ ਜੀ। ਇਹ ਸਿੰਗਲ ਸਿੰਗਲ ਸੂਟ ਨੇ, ਮੈਂ ਟੈਗ ਲੱਗਿਆ ਵੀ ਦਿਖਾ ਦੇਣਾ। ਦੇਖੋ, ਪੰਦਰਾਂ ਸੌ ਪਚਾਨਵੇਂ ਰੁਪਏ ਤੁਹਾਨੂੰ ਮਿਲੂਗਾ ਜੀ ਅੱਜ ਗਿਆਰਾਂ ਸੌ ਪਚਾਨਵੇਂ ਚ ਦੋ ਸੂਟ। ਕੋਈ ਵੀ ਸੂਟ ਲਓਗੇ ਨਾ ਵੀਡੀਓ ਦੇ ਵਿੱਚੋਂ, ਦੋ ਸੂਟ ਮਿਲਣਗੇ ਤੁਹਾਨੂੰ ਤੇਈ ਸੌ ਰੁਪਏ ਦੇ ਜੀ। ਆ ਲਓ ਜੀ, ਗ੍ਰੇ ਕਲਰ ਦਾ ਸੂਟ ਆ ਗਿਆ ਜੀ। ਪੀਸ ਚੈੱਕ ਕਰੋ ਪਹਿਲਾਂ, ਸਾਰੇ ਦੇ ਸਾਰੇ ਬ੍ਰਾਂਡਡ ਸੂਟ ਨੇ ਜੀ। ਦੇਖੋ ਪੀਸ, ਡਿਜੀਟਲ ਪ੍ਰਿੰਟਿੰਗ ਹੈ ਜੀ। ਆ ਨੈਕ ਦੇ ਉੱਪਰ ਨਾਲ ਦੇਖੋ ਤੁਹਾਨੂੰ ਕਢਾਈ ਵੀ ਮਿਲੂਗੀ ਨਾਲ ਇਹਦੇ, ਪਿਓਰ ਪਸ਼ਮੀਨਾ। ਆ ਲਓ ਜੀ, ਨਾਲ ਮਿਲੂਗੀ ਜੀ ਬਾਟਮ ਤੇ ਸ਼ਾਲ ਮਿਲੂਗੀ ਤੁਹਾਨੂੰ ਲਾਈਟ weight viscose ਪਸ਼ਮੀਨੇ ਦੀ ਸ਼ਾਲ ਜੀ। ਸ਼ਾਲ ਚੈੱਕ ਕਰੋ ਪਹਿਲਾਂ, ਕੀ ਬਾਤ ਹੈ! ਸ਼ਾਲ ਦੇਖੋ ਕਿੰਨੀ ਸ਼ਾਨਦਾਰ ਆ। ਆ ਦੇਖੋ ਕਿੰਨੀ ਸੌਫਟ ਆ ਬਿਲਕੁਲ, ਚਾਹੇ ਮੁੱਠੀ ਦੇ ਵਿੱਚ ਸ਼ਾਲ ਨੂੰ ਲੈ ਲਿਓ, ਇੰਨੀ ਵਧੀਆ ਸ਼ਾਲ ਆ। ਬਿਲਕੁਲ ਸੌਫਟ ਕੁਆਲਿਟੀ ਹੈ ਜੀ ਸ਼ਾਲ ਦੀ। ਕੋਈ ਵੀ ਪੀਸ ਛੱਡਣ ਵਾਲਾ ਨਹੀਂ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਮਾਸਾ ਕਾਲੀ ਬ੍ਰਾਂਡ ਦਾ ਪੀਸ ਹੈ, ਖੂਬਸੂਰਤ ਪੀਸ। ਆ ਲਓ ਜੀ, ਆ ਵੀ ਇੰਪੀਰੀਅਲ ਬ੍ਰਾਂਡ ਦਾ ਪੀਸ ਆ ਗਿਆ ਜੀ, ਸਿੰਗਲ ਪੀਸ ਹੈ ਜੀ, ਪੰਦਰਾਂ ਸੌ ਪਚਾਨਵੇਂ ਵਾਲਾ। ਪੀਸ ਚੈੱਕ ਕਰੋ ਜਰਾ, ਕੀ ਬਾਤ ਹੈ! ਪੁੱਠਾ ਆ ਗਿਆ ਜੀ, ਇਹ ਇਧਰਲੇ ਪਾਸੇ ਆਊਗਾ ਜੀ ਸਿੱਧਾ। ਮਿਰਰ ਦਾ ਕੰਮ ਕੀਤਾ ਹੋਇਆ ਸਾਰੇ ਪੀਸ ਦੇ ਉੱਪਰ।
ਇਹ ਬ੍ਰਾਂਡਡ ਸੂਟ ਨੇ ਜੀ ਸਾਰੇ ਦੇ ਸਾਰੇ। ਇੰਪੀਰੀਅਲ ਬ੍ਰਾਂਡ ਦਾ ਪੀਸ ਹੈ। ਬਾਟਮ ਮਿਲੂਗੀ ਜੀ ਪਿਓਰ ਪਸ਼ਮੀਨੇ ਦੀ ਬਾਟਮ ਤੇ ਦੁਪੱਟਾ ਦਿਖਾਊਂਗਾ ਤੁਹਾਨੂੰ, ਬਹੁਤ ਸ਼ਾਨਦਾਰ ਖੂਬਸੂਰਤ ਦੁਪੱਟਾ। ਇਹ ਵੀ ਤੁਹਾਨੂੰ ਮਿਲੂਗਾ ਜੀ ਗਿਆਰਾਂ ਸੌ ਪਚਾਨਵੇਂ। ਸਿੰਗਲ ਸਿੰਗਲ ਪੀਸ ਹੈ ਜੀ ਸਾਰੇ ਮੇਰੇ ਕੋਲੇ। ਫੁੱਲ ਪਿਓਰ ਦਾ ਦੁਪੱਟਾ ਮਿਲੂਗਾ ਜੀ। ਪਿਓਰ ਕਹੂੰਗਾ ਨਾ ਤਾਂ ਪਿਓਰ ਦਾ ਹੀ ਦੁਪੱਟਾ ਮਿਲੂਗਾ, ਕੋਈ ਦੂਸਰਾ ਨਹੀਂ ਮਿਲੂਗਾ। ਆ ਲਓ ਜੀ, ਸੈਬਾ ਬ੍ਰਾਂਡ ਦਾ ਪੀਸ ਆ ਗਿਆ ਜੀ। ਤੇਰਾਂ ਸੌ ਪਚਾਨਵੇਂ ਤੋਂ ਉੱਪਰ ਦਾ ਪੀਸ ਹੈ ਜੀ। ਨੈਕ ਦੇ ਉੱਪਰ ਕਢਾਈ ਹੈ, ਪ੍ਰਿੰਟਿੰਗ ਦੇਖੋ ਪਹਿਲਾਂ ਤੁਸੀਂ। ਮਾਊਸ ਕਲਰ ਦਾ ਪੀਸ ਆ, ਪਿਓਰ ਪਸ਼ਮੀਨਾ ਔਰ ਨਾਲ ਦੇਖੋ ਜੀ ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਬਾਟਮ ਤੇ ਤੁਹਾਨੂੰ ਮੈਂ ਇਹਦਾ ਦੁਪੱਟਾ ਦਿਖਾਊਂਗਾ ਜੀ, ਬਹੁਤ ਸ਼ਾਨਦਾਰ ਲਾਈਟ weight viscose ਪਸ਼ਮੀਨੇ ਦਾ ਹੀ ਮਿਲੂਗਾ ਜੀ ਸ਼ਾਲ। ਇਹ ਦੁਪੱਟੇ ਵਰਗਾ ਹੀ ਸ਼ਾਲ ਹੈ ਜੀ, ਕੋਈ ਦੂਜਾ ਸ਼ਾਲ ਨਹੀਂ ਹੈਗਾ, ਹੈਵੀ ਕੁਆਲਿਟੀ ਵਾਲਾ ਔਰ ਗਰਮ ਪੂਰਾ ਰਹੂਗਾ। ਦੇਖੋ ਸ਼ਾਲ ਕਿੱਡਾ ਸ਼ਾਨਦਾਰ ਸ਼ਾਲ ਆ। ਰੇਟ ਰਹੂਗਾ ਜੀ ਗਿਆਰਾਂ ਸੌ ਪਚਾਨਵੇਂ ਇੱਕ ਸੂਟ ਜੀ, ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਦੇ ਜੀ। ਪੀਸ ਚੈੱਕ ਕਰੋ ਜੀ। ਆ ਲਓ ਜੀ, ਰਾਇਲ ਬਲੂ ਕਲਰ ਆ ਗਿਆ ਜੀ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ। ਇਹ ਪਾਸਾ ਇੱਧਰ ਲਾਊਗਾ ਜੀ, ਇੱਧਰ ਟੈਗ ਗਲਤ ਲੱਗੀ ਹੋਈ ਆ। ਆ ਲਓ, ਸਾਰਾ ਡਿਜੀਟਲ ਪ੍ਰਿੰਟਿੰਗ ਹੈ ਜੀ। ਕੱਲਾ ਕੱਲਾ ਫਲਾਵਰ ਦੇਖੋ ਤੁਹਾਨੂੰ ਅਲੱਗ ਮਿਲੂਗਾ। ਅੱਜ ਤੁਹਾਡੀ ਲਾਟਰੀ ਲੱਗਣ ਵਾਲੀ ਹੈ। ਪੀਸ ਜਿਹੜਾ ਮਰਜ਼ੀ ਲੈ ਲਓ ਜੀ, ਬਹੁਤ ਸ਼ਾਨਦਾਰ ਪੀਸ ਨੇ ਸਾਰੇ ਦੇ ਸਾਰੇ। ਔਰ ਦੁਪੱਟਾ ਵੀ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਗਿਆਰਾਂ ਸੌ ਪਚਾਨਵੇਂ ਰੁਪਏ ਜੀ, ਦੋ ਸੂਟ ਤੇਈ ਸੌ ਰੁਪਏ ਦੇ ਜੀ। ਖੂਬਸੂਰਤ ਪੀਸ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਸੈਬਾ ਬ੍ਰਾਂਡ ਦਾ ਪੀਸ ਹੈ ਜੀ, ਕੈਟਲੌਗ ਵਾਲਾ ਪੀਸ ਆ, ਡਿਜੀਟਲ ਪ੍ਰਿੰਟਿੰਗ ਹੈ, ਖੂਬਸੂਰਤ ਨੋਟ ਵਰਕ ਦਾ ਕੰਮ ਕੀਤਾ ਹੋਇਆ ਨਾਲ ਆ। ਨਾਲ ਤੁਹਾਡੇ ਬਾਹਾਂ ਦੇ ਉੱਪਰ ਲਾਓ, ਪਲਾਜ਼ੋ ਤੇ ਲਾਓ, ਜਿੱਥੇ ਮਰਜ਼ੀ ਲਾਓ। ਨਾਲ ਕਟ ਵਰਕ ਵਾਲੀ ਲੈਸ ਵੀ ਮਿਲੂਗੀ, ਲੈਸ ਦਿਖਾ ਦਿਓ। ਪਿਓਰ ਪਸ਼ਮੀਨੇ ਦੀ ਮਿਲੂਗੀ ਜੀ ਤੁਹਾਨੂੰ ਬਾਟਮ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਆ ਲਓ, ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਗਿਆਰਾਂ ਸੌ ਪਚਾਨਵੇਂ ਰੁਪਏ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਲਾਈਟ weight viscose ਪਸ਼ਮੀਨੇ ਦੀ ਸ਼ਾਲ ਆ। ਆ ਲਓ, ਪੀਸ ਚੈੱਕ ਕਰੋ ਜਰਾ, ਸਟੀਲ ਗ੍ਰੇ ਕਲਰ ਆ ਗਿਆ ਜੀ। ਪ੍ਰਿੰਟਿੰਗ ਚੈੱਕ ਕਰੋ, ਘੇਰੇ ਤੇ ਕਢਾਈ ਜੀ, ਨਾਲ ਡਿਜੀਟਲ ਪ੍ਰਿੰਟ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਪੈਨਲ ਬਣਿਆ ਹੋਇਆ ਔਰ ਬਹੁਤ ਵਧੀਆ ਪਸ਼ਮੀਨੇ ਦੀ ਮਿਲੂਗੀ ਜੀ ਨਾਲ ਬਾਟਮ ਤੇ ਨਾਲ ਸ਼ਾਲ ਮਿਲੂਗੀ ਜੀ, ਲਾਈਟ weight viscose ਪਸ਼ਮੀਨੇ ਦੀ ਸ਼ਾਲ। ਅੱਜ ਸੰਡੇ ਸਪੈਸ਼ਲ ਹੈ ਜੀ, ਸੰਡੇ ਕਰਕੇ ਸੂਟ ਦੇ ਰਿਹਾ ਤੁਹਾਨੂੰ ਮੈਂ। ਦੇਖੋ ਪੀਸ, ਖੂਬਸੂਰਤ ਪੀਸ। ਆ ਲਓ ਜੀ, ਕੀ ਬਾਤ ਹੈ, ਪੀਸ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਬ੍ਰਾਂਡਡ ਆਰਟੀਕਲ ਜੀ, ਖੂਬਸੂਰਤ ਪੀਸ। ਬਸ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਵੀਵਿੰਗ ਵਾਲਾ ਸੂਟ ਆ ਗਿਆ ਜੀ, ਇਹ ਸਾਰਾ ਹੀ ਸੂਟ ਬੁਣਤੀ ਦੇ ਵਿੱਚ ਬਣਿਆ ਹੋਇਆ ਜੀ। ਤਿੰਨ ਮੀਟਰ ਸ਼ਰਟ ਹੈ ਜੀ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਦੇਖੋ, ਬੈਕ ਵੀ ਇਸੇ ਤਰ੍ਹਾਂ ਹੀ ਤੁਹਾਨੂੰ ਮਿਲੂਗੀ ਜੀ। ਵੀਵਿੰਗ ਦੇ ਵਿੱਚ ਇਹ ਪੀਸ ਬਣਿਆ ਹੋਇਆ, ਚੈੱਕ ਕਰ ਲਓ। ਕੋਈ ਪ੍ਰਿੰਟਿੰਗ ਨਹੀਂ, ਸਾਰਾ ਦਾ ਸਾਰਾ ਬਨਾਰਸੀ ਵੀਵਿੰਗ ਦੇ ਵਿੱਚ ਪੀਸ ਬਣਿਆ ਹੋਇਆ। ਬਾਹਾਂ ਵੀ ਤੁਹਾਨੂੰ ਮੈਂ ਦਿਖਾਉਣਾ ਨਾਲ ਇਹਦੇ ਆ, ਬਾਹਾਂ ਦਾ ਕੱਪੜਾ ਤੁਹਾਨੂੰ ਅਲੱਗ ਮਿਲੂਗਾ ਜੀ। ਖੂਬਸੂਰਤ ਪੀਸ ਹੈ। ਪਲੇਨ ਮਿਲੂਗੀ ਜੀ ਤੁਹਾਡੇ ਨਾਲ ਤਿੰਨ ਮੀਟਰ ਦੀ ਉਹ ਬਾਟਮ। ਆ ਲਓ ਜੀ ਬਾਟਮ, ਔਰ ਸ਼ਾਲ ਵੀ ਮਿਲੂਗੀ ਜੀ, ਸਾਰੀ ਦੀ ਸਾਰੀ ਵੀਵਿੰਗ ਵਾਲੀ ਸ਼ਾਲ ਆ। ਪੀਸ ਚੈੱਕ ਕਰੋ ਜਰਾ ਜੀ, ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਇਹ ਵੀ ਮੇਰੇ ਕੋਲੇ ਸਿੰਗਲ ਸਿੰਗਲ ਪੀਸ ਨੇ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ ਪੀਸ। ਖੂਬਸੂਰਤ ਕਲੋਰੀ ਬ੍ਰਾਂਡ ਦਾ ਪੀਸ ਆ, ਬ੍ਰਾਂਡਡ ਆਰਟੀਕਲ ਹੈ ਜੀ ਸਾਰੇ ਦੇ ਸਾਰੇ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਇਹਦੀ ਵੀ ਤਿੰਨ ਮੀਟਰ ਦੀ ਸ਼ਰਟ ਹੈ ਜੀ, ਸਾਰਾ ਵੀਵਿੰਗ ਦੇ ਵਿੱਚ ਬਣਿਆ ਹੋਇਆ, ਨਾਲ ਵਰਕ ਕੀਤਾ ਹੋਇਆ ਥੱਲੇ। ਤਿੰਨ ਮੀਟਰ ਸ਼ਰਟ, ਨੈਕ ਲਾਈਨ ਦੇ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ। ਔਰ ਆ ਲਓ ਜੀ ਇਹਦੀ ਬਾਟਮ ਤੇ ਨਾਲ ਮਿਲੂਗੀ ਜੀ ਸ਼ਾਲ। ਟੈਸਲ ਲੱਗੇ ਹੋਏ ਨੇ ਸ਼ਾਲ ਦੇ, ਹੈਂਡਲੂਮ ਦੇ ਪੀਸ ਹੁੰਦੇ ਨੇ ਸਾਰੇ। ਇਹ ਪੀਸ ਤਿੰਨ ਚਾਰੇ ਬਚੇ ਨੇ, ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਸ਼ਾਲ ਦੇਖੋ, ਨਾਲ ਪੱਲਾ ਕਿੱਡਾ ਸ਼ਾਨਦਾਰ ਬਣਿਆ ਹੋਇਆ, ਬੰਬਲ ਲੱਗੇ ਨੇ ਸਾਈਡ ਦੇ ਉੱਪਰ। ਖੂਬਸੂਰਤ ਪੀਸ ਹੈ, ਸਾਰਾ ਵੀਵਿੰਗ ਵਾਲਾ ਡਿਜ਼ਾਈਨ ਹੈ। ਵੀਵਿੰਗ ਚੈੱਕ ਕਰਾ ਦਿਓ। ਆਹ ਦੇਖੋ, ਬੈਕ ਦੇ ਉੱਪਰ ਸਾਰੇ ਵੀਵਿੰਗ ਵਾਲੇ ਪੀਸ ਨੇ। ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਖੂਬਸੂਰਤ ਪੀਸ ਨੇ, ਕੋਈ ਵੀ ਪੀਸ ਛੱਡਣ ਵਾਲਾ ਨਹੀਂ ਜੀ। ਆ ਲਓ, ਪੀਸ ਚੈੱਕ ਕਰੋ, ਖੂਬਸੂਰਤ ਪੀਸ। ਇਹ ਵੀ ਵੀਵਿੰਗ ਵਾਲਾ ਪੀਸ ਹੈ ਜੀ। ਤਿੰਨ ਮੀਟਰ ਦੀ ਸ਼ਰਟ ਹੈ ਜੀ, ਤਿੰਨ ਮੀਟਰ ਦੀ ਉਹ ਬਾਟਮ ਹੈ। ਨੈਕ ਲਾਈਨ ਚੈੱਕ ਕਰੋ, ਖੂਬਸੂਰਤ ਪੀਸ। ਆ ਲਓ ਜੀ ਬਾਟਮ ਤੇ ਇਹਦੀ ਸ਼ਾਲ ਵੀ ਤੁਹਾਨੂੰ ਮੈਂ ਦਿਖਾਉਣਾ। ਬਹੁਤ ਸ਼ਾਨਦਾਰ ਖੂਬਸੂਰਤ ਸ਼ਾਲ ਹੈ, ਜ਼ਬਰਦਸਤ ਪੀਸ ਹੈ। ਰੇਟ ਰਹੂਗਾ ਸਿਰਫ ਔਰ ਸਿਰਫ, ਸ਼ਾਲ ਇਹਦੇ ਵਿੱਚ ਹੀ ਹੈ ਜੀ ਨਾਲ ਇਹਦੇ। ਆ ਦੇਖੋ, ਆ ਸ਼ਾਲ ਹੈ ਇਹਦੇ ਨਾਲ। ਬਹੁਤ ਵਧੀਆ ਪੀਸ ਹੈ। ਰੇਟ ਇਹਦਾ ਵੀ ਰਹੂਗਾ ਜੀ ਗਿਆਰਾਂ ਸੌ ਤੇ ਪਚਾਨਵੇਂ ਰੁਪਏ। ਆ ਲਓ ਜੀ, ਤਿੰਨ ਮੀਟਰ ਸ਼ਰਟ, ਵੀਵਿੰਗ ਵਾਲਾ ਡਿਜ਼ਾਈਨ ਹੈ ਜੀ। ਨੈਕਲਾਈਨ ਚੈੱਕ ਕਰੋ। ਆ ਬੈਕ ਦੇ ਉੱਪਰ ਵੀ ਨਾਲ ਦੇਖੋ ਪੂਰਾ ਤੁਹਾਨੂੰ ਮਿਲੂਗਾ ਜੀ ਡਿਜ਼ਾਈਨ। ਨਿਓਨ ਸ਼ੇਡ ਦਾ ਪੀਸ ਹੈ। ਆ ਲਓ ਜੀ ਬਾਟਮ, ਆ ਨਾਲ ਮਿਲੂਗਾ ਜੀ ਸ਼ਾਲ ਤੁਹਾਨੂੰ, ਵੀਵਿੰਗ ਵਾਲਾ ਹੀ ਸ਼ਾਲ ਹੈ। ਸਿਰਫ ਗਿਆਰਾਂ ਸੌ ਪਚਾਨਵੇਂ, ਕੋਈ ਚੌਦਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਵਾਲੇ ਸੂਟ ਨੇ। ਗਿਆਰਾਂ ਸੌ ਪਚਾਨਵੇਂ ਦਾ ਸੂਟ ਹੋਊਗਾ, ਦੋ ਸੂਟ ਮਿਲਣਗੇ ਤੁਹਾਨੂੰ ਤੇਈ ਸੌ ਰੁਪਏ ਦੇ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਲਓ ਜੀ, ਸਡਾਨਾ ਬ੍ਰਾਂਡ ਦਾ ਪੀਸ ਆ ਗਿਆ ਜੀ ਕੈਟਲੌਗ ਵਾਲਾ, ਪਿਓਰ ਪਸ਼ਮੀਨਾ। ਪਹਿਲਾ ਪੀਸ ਚੈੱਕ ਕਰੋ, ਮਾਊਸ ਕਲਰ ਦਾ ਪੀਸ ਹੈ ਜੀ, ਖੂਬਸੂਰਤ ਪੀਸ ਹੈ, ਬ੍ਰਾਂਡਡ ਆਰਟੀਕਲ ਹੈ। ਆ ਲਓ ਜੀ ਬਾਟਮ। ਤੁਹਾਨੂੰ ਇਹ ਪੀਸ ਕੋਈ ਵੀ ਕੈਟਲੌਗ ਵਾਲੇ ਇਸ ਭਾਅ ਦੇ ਵਿੱਚ ਨਹੀਂ ਦਊਗਾ ਜੀ। ਪ੍ਰਿੰਟਿੰਗ ਦੇਖੋ ਇਹਦੀ, ਸ਼ਾਲ ਦੀ ਪ੍ਰਿੰਟਿੰਗ ਜੀ, ਉਹੀ ਲਾਈਟ weight viscose ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਸ਼ਾਲ ਦੀ ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ, ਪੱਲੂ ਕਿੱਡੇ ਵਧੀਆ ਬਣੇ ਹੋਏ ਨੇ। ਰੇਟ ਉਹੀ ਰਹੂਗਾ ਜੀ ਇਹਦਾ ਵੀ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ। ਬ੍ਰਾਂਡਡ ਆਰਟੀਕਲ ਹੈ, ਸਡਾਨਾ ਬ੍ਰਾਂਡ ਦਾ ਪੀਸ ਹੈ ਜੀ। ਆ ਲਓ, ਖੂਬਸੂਰਤ ਪੀਸ ਆ ਗਿਆ ਜੀ।
ਕੀ ਬਾਤ ਹੈ! ਆਹ ਡਿਜ਼ਾਈਨ ਹੋਊਗਾ ਜੀ ਨੈਕ ਲਾਈਨ ਦੇ ਉੱਪਰ, ਮਾਊਸ ਕਲਰ ਦਾ ਪੀਸ ਹੈ। ਪੀਸ ਚੈੱਕ ਕਰੋ, ਮਿਰਰ ਦਾ ਕੰਮ ਕੀਤਾ ਹੋਇਆ, ਘੇਰੇ ਦੇ ਉੱਪਰ ਵੀ ਮਿਰਰ ਦਾ ਮਿਰਰ ਦਾ ਕੰਮ ਕੀਤਾ ਹੈ ਜੀ। ਆ ਪਿਓਰ ਪਸ਼ਮੀਨੇ ਦੀ ਮਿਲੂਗੀ ਬਾਟਮ ਤੇ ਨਾਲ ਲਾਈਟ weight viscose ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ। ਸ਼ਾਲ ਦੇਖੋ ਕਿੰਨੀ ਸ਼ਾਨਦਾਰ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ ਜੀ, ਛੋਟੀ ਸ਼ਾਲ ਨਹੀਂ ਮਿਲੂਗੀ ਤੁਹਾਨੂੰ। ਇਹ ਤੁਹਾਨੂੰ ਪਤਾ ਹੀ ਹੈ, ਮੈਂ ਜਿਹੜੀ ਵੀ ਚੀਜ਼ ਵੇਚਦਾ ਨਾ, ਮੈਂ ਬ੍ਰਾਂਡਡ ਵੇਚਦਾ, ਮੈਂ ਹਲਕੇ ਪੀਸ ਕਸਟਮਰ ਨੂੰ ਦਿੰਦਾ ਹੀ ਹੈ ਨਹੀਂਗਾ। ਆ ਲਓ ਜੀ, ਕਰੀਮ ਕਲਰ ਆ ਗਿਆ ਜੀ, ਸਿੰਗਲ ਪੀਸ। ਇਹ ਸਾਰੇ ਸਿੰਗਲ ਸਿੰਗਲ ਪੀਸ ਨੇ ਜੀ ਅੱਜ ਦੇ। ਪੀਸ ਚੈੱਕ ਕਰੋ, ਸਡਾਨਾ ਬ੍ਰਾਂਡ ਦਾ ਪੀਸ ਹੈ ਜੀ। Cream and grey colour the printing ਹੈ। ਆ ਲਓ ਜੀ, ਬਾਟਮ ਤੇ ਨਾਲ ਮਿਲੂਗੀ ਜੀ ਲਾਈਟ weight viscose ਪਸ਼ਮੀਨੇ ਦੀ ਸ਼ਾਲ। ਸ਼ਾਲ ਵੀ ਤੁਹਾਨੂੰ ਦੇਖੋ ਕਿੰਨੀ ਸ਼ਾਨਦਾਰ ਮਿਲ ਰਹੀ ਹੈ, ਪ੍ਰਿੰਟਿੰਗ ਦੇਖੋ ਸ਼ਾਲ ਦੀ, ਕੀ ਬਾਤ ਹੈ! ਇੰਪੀਰੀਅਲ ਬ੍ਰਾਂਡ ਦਾ ਪੀਸ ਆ ਗਿਆ ਜੀ। ਸਾਰੇ ਬ੍ਰਾਂਡਡ ਆਰਟੀਕਲ ਜੀ। ਪੀਸ ਚੈੱਕ ਕਰੋ, ਬ੍ਰਾਂਡ ਚੈੱਕ ਕਰ ਲਓ ਨਾਲੇ। ਆ ਪੂਰੀ ਪੂਰੀ ਫਰੰਟ ਦੇ ਉੱਪਰ ਹੈ ਜੀ, ਬਾਹਾਂ ਦੇ ਉੱਪਰ ਨਾਲ ਤੁਹਾਨੂੰ ਆ ਸੈਲਫ ਕਢਾਈ ਮਿਲੂਗੀ ਜੀ, ਪ੍ਰਿੰਟਿੰਗ ਅਲੱਗ ਹੈ ਜੀ। ਬਹੁਤ ਸ਼ਾਨਦਾਰ ਪੀਸ ਨੇ। ਆ ਲਓ ਬਾਟਮ ਤੇ ਤੁਹਾਨੂੰ ਮੈਂ ਦੁਪੱਟਾ ਦਿਖਾਊਂਗਾ ਜੀ, ਖੂਬਸੂਰਤ ਦੁਪੱਟਾ। ਆ ਲਓ ਜੀ, ਪੰਦਰਾਂ ਸੌ ਪਝੱਤਰ ਰੁਪਏ ਪੰਦਰਾਂ ਸੌ ਪਝੱਤਰ ਰੁਪਏ ਵਾਲਾ ਸੂਟ ਹੈ ਜੀ। ਇਹ ਵੀ ਤੁਹਾਨੂੰ ਮਿਲੂਗਾ ਜੀ ਗਿਆਰਾਂ ਸੌ ਪਚਾਨਵੇਂ ਰੁਪਏ 'ਚ। ਫੁੱਲ ਪਿਓਰ ਦਾ ਦੁਪੱਟਾ ਜੀ, ਡਿਜੀਟਲ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਖੂਬਸੂਰਤ ਪੀਸ ਨੇ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ, ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਸਡਾਨਾ ਬ੍ਰਾਂਡ ਦਾ ਪੀਸ ਆ ਗਿਆ। ਪੀਸ ਚੈੱਕ ਕਰੋ ਜਰਾ, ਗਿਆਰਾਂ ਸੌ ਪਚਾਨਵੇਂ ਜੀ। ਘੇਰੇ ਤੇ ਕਢਾਈ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਬਲੈਕ ਕਲਰ ਦਾ ਸੂਟ ਆ, ਬਲੈਕ ਕਲਰ ਦੀ ਬਾਟਮ, ਪੈਨਲ ਬਣਿਆ ਹੋਇਆ ਔਰ ਨਾਲ ਬੈਕ ਔਰ ਫਰੰਟ ਦੋਨੋਂ ਪ੍ਰਿੰਟਡ। ਲਾਈਟ weight viscose ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ, ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਜੀ। ਬਸ ਜਰਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰਾ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਚੈੱਕ ਵਾਲਾ ਡਿਜ਼ਾਈਨ ਆ ਗਿਆ ਜੀ। ਪੀਸ ਚੈੱਕ ਕਰੋ ਜੀ, ਚੈੱਕ ਵਾਲਾ ਡਿਜ਼ਾਈਨ ਹੈ, ਚੈੱਕ ਕਰੋ ਜਰਾ। ਪਿਓਰ ਪਸ਼ਮੀਨਾ, ਨੈਕ ਦੇ ਉੱਪਰ ਕਢਾਈ ਹੈ ਜੀ ਸਾਰੀ ਦੀ ਸਾਰੀ, ਡਿਜੀਟਲ ਪ੍ਰਿੰਟ ਹੈ, ਖੂਬਸੂਰਤ ਪੀਸ ਹੈ। ਆ ਲਓ ਜੀ, ਮੈਂਗੋ ਸ਼ੇਡ ਦਾ ਪੀਸ ਹੈ, ਪਿਓਰ ਦਾ ਮਿਲੂਗਾ ਜੀ ਨਾਲ ਦੁਪੱਟਾ। ਪਿਓਰ ਬੋਲੂਗਾ, ਕੋਈ ਸਿੰਥੈਟਿਕ ਦੁਪੱਟਾ ਨਹੀਂ ਹੋਊਗਾ ਜੀ, ਪੂਰਾ ਲੰਬਾ ਚੌੜਾ ਦੁਪੱਟਾ ਜੀ, ਫੁੱਲ ਪਿਓਰ ਦਾ ਹੀ ਦੁਪੱਟਾ। ਸਰਦੀਆਂ ਦੇ ਤੋਹਫੇ ਨੇ, ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਸਮਾਨਾ ਬ੍ਰਾਂਡ ਦਾ ਪੀਸ ਹੈ, ਬ੍ਰਾਂਡ ਚੈੱਕ ਕਰ ਲਓ ਜੀ। ਆ ਲਓ, ਸਿੰਗਲ ਪੀਸ ਜੀ, ਕੈਟਲੌਗ ਵਾਲਾ ਪੀਸ ਹੈ ਜੀ। ਪੀਸ ਚੈੱਕ ਕਰੋ ਜੀ, ਘੇਰਾ ਦੇਖੋ ਕਿੱਡਾ ਸ਼ਾਨਦਾਰ ਹੈ ਜੀ, ਘੇਰੇ ਦੇ ਨਾਲ ਕਢਾਈ ਹੈ, ਨੈਕਲਾਈਨ ਤੇ ਵੀ ਕਢਾਈ ਆ, ਖੂਬਸੂਰਤ ਪੀਸ ਹੈ। ਪਲੇਨ ਬਾਟਮ ਹੈ ਔਰ ਨਾਲ ਮਿਲੂਗੀ ਜੀ ਲਾਈਟ weight viscose ਪਸ਼ਮੀਨੇ ਦੀ ਸ਼ਾਲ।
ਸਿਰਫ ਗਿਆਰਾਂ ਸੌ ਤੇ ਪਚਾਨਵੇਂ ਰੁਪਏ ਜੀ। ਸ਼ਾਲ ਦੇਖੋ ਕਿੰਨੀ ਸ਼ਾਨਦਾਰ ਆ, ਮਲਟੀ ਸ਼ੇਡ ਪ੍ਰਿੰਟਿੰਗ ਸ਼ਾਲ ਜੀ। ਆ ਲਓ, ਪੀਆਰਐਮ ਬ੍ਰਾਂਡ ਦਾ ਪੀਸ ਹੈ ਜੀ, ਮਹਿੰਗੇ ਪੀਸ ਨੇ ਸਾਰੇ। ਗਿਆਰਾਂ ਸੌ ਪਚਾਨਵੇਂ, ਦੋ ਸੂਟ ਮਿਲਣਗੇ ਤੁਹਾਨੂੰ ਤੇਈ ਸੌ ਰੁਪਏ ਦੇ ਜੀ। ਤੁਹਾਡਾ ਫਾਇਦਾ ਹੋਣ ਵਾਲਾ ਅੱਜ ਬਹੁਤ ਜ਼ਿਆਦਾ। ਆ ਲਓ ਜੀ, ਪੀਸ ਚੈੱਕ ਕਰੋ ਪਹਿਲਾਂ ਤਾਂ। ਜੈਪੁਰੀ ਸਟਾਈਲ ਪ੍ਰਿੰਟਿੰਗ ਹੈ ਜੀ, ਨੈਕ ਦੇ ਉੱਪਰ ਕਢਾਈ ਕੀਤੀ ਹੋਈ ਹੈ, ਨੈਕ ਲਾਈਨ ਦੇ ਉੱਪਰ ਟਾਈ ਨੈਕ ਬਣਿਆ ਹੋਇਆ, ਘੇਰੇ ਦੇ ਵੀ ਖੂਬਸੂਰਤ ਪ੍ਰਿੰਟਿੰਗ ਹੈ। ਆ ਲਓ, ਬਲੈਕ ਕਲਰ ਦੀ ਮਿਲੂਗੀ ਬਾਟਮ ਤੇ ਨਾਲੇ ਮਿਲੂਗੀ ਜੀ ਸ਼ਾਲ ਤੁਹਾਨੂੰ ਬਹੁਤ ਸ਼ਾਨਦਾਰ ਖੂਬਸੂਰਤ ਸ਼ਾਲ। ਸਿਰਫ ਗਿਆਰਾਂ ਸੌ ਪਚਾਨਵੇਂ, ਦੋ ਸੂਟ ਤੇਈ ਸੌ ਰੁਪਏ ਦੇ ਜੀ। ਆ ਲਓ, ਸਹਿਬਾ ਬ੍ਰਾਂਡ ਦਾ ਪੀਸ ਆ ਗਿਆ ਜੀ। ਪੀਸ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਸੂਟ ਨੇ ਜੀ ਸਾਰੇ। ਪ੍ਰਿੰਟਿੰਗ ਦੇਖੋ ਪਹਿਲਾਂ, ਨੈਕ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ। ਢਾਈ ਮੀਟਰ ਸ਼ਰਟ, ਢਾਈ ਮੀਟਰ ਤੋਂ ਉੱਪਰ ਮਿਲੂਗੀ ਜੀ, ਪਿਓਰ ਪਸ਼ਮੀਨੇ ਦੀ ਉਹ ਬਾਟਮ ਤੇ ਨਾਲ ਸ਼ਾਲ ਦਿਖਾਊਂਗਾ ਤੁਹਾਨੂੰ, ਬਹੁਤ ਸ਼ਾਨਦਾਰ ਖੂਬਸੂਰਤ ਸ਼ਾਲ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ। ਸਿਰਫ ਗਿਆਰਾਂ ਸੌ ਪਚਾਨਵੇਂ ਜੀ। ਆਫਟਰ ਸਟਿਚਿੰਗ ਦੇਖੋ ਜੀ, ਸਨੈਪ ਤੁਹਾਨੂੰ ਨਾਲ ਦਿਖਾ ਰਿਹਾ, ਖੂਬਸੂਰਤ ਪੀਸ ਹੈ। ਨੈਕਸਟ ਡਿਜ਼ਾਈਨ ਦੇਖੋ, ਕਿੰਨਾ ਪਿਆਰਾ ਪੀਸ ਆ ਗਿਆ ਜੀ। ਆ ਲਓ, ਸਾਰੇ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਨੇ ਸਾਰੇ ਦੇ ਸਾਰੇ। ਬਹੁਤ ਸੌਫਟ ਕੱਪੜਾ ਜੀ, ਪਿਓਰ ਕੁਆਲਿਟੀ ਨੇ ਸਾਰੀਆਂ। ਕਲਰ ਦੇਖੋ ਕਿੱਡਾ ਸ਼ਾਨਦਾਰ ਮਿਲਟਰੀ ਦਾ ਸ਼ੇਡ ਹੈ। ਘੇਰੇ ਦੇ ਉੱਪਰ ਕਢਾਈ ਦਿਖਾ ਦਿਓ ਜਰਾ, ਪੈਨਲ ਬਣਿਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਆ ਲਓ, ਸਨੈਪ ਤੁਹਾਨੂੰ ਮੈਂ ਨਾਲ ਦਿਖਾਊਂਗਾ। ਬਾਟਮ ਤੇ ਆਹ ਮਿਲੂਗੀ ਜੀ ਤੁਹਾਨੂੰ ਲਾਈਟ weight viscose ਪਸ਼ਮੀਨੇ ਦੀ ਸ਼ਾਲ, ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਜੀ। ਕੋਈ ਸੂਟ ਤੇਰਾਂ ਸੌ ਪਚਾਨਵੇਂ, ਚੌਦਾਂ ਸੌ ਪਚਾਨਵੇਂ ਤੋਂ ਘੱਟਦਾ ਨਹੀਂ ਹੈਗਾ। ਆ ਲਓ, ਸ਼ਾਲ ਚੈੱਕ ਕਰੋ, ਬਹੁਤ ਸ਼ਾਨਦਾਰ ਖੂਬਸੂਰਤ ਸ਼ਾਲ ਹੈ ਜੀ। ਰੇਟ ਰਹੂਗਾ ਸਿਰਫ ਔਰ ਸਿਰਫ ਗਿਆਰਾਂ ਸੌ ਪਚਾਨਵੇਂ ਜੀ। ਕਲੋਰੀ ਬ੍ਰਾਂਡ ਦਾ ਪੀਸ ਹੈ ਜੀ। ਆ ਲਓ ਜੀ, ਕਲਰ ਆ ਗਿਆ ਜੀ ਇਹਦੇ ਚ ਮਸਟਰਡ ਸ਼ੇਡ, ਸ਼ੇਡ ਬਹੁਤ ਸ਼ਾਨਦਾਰ ਨੇ। ਆ ਲਓ, ਕਢਾਈ ਚੈੱਕ ਕਰੋ ਜੀ ਘੇਰੇ ਤੇ, ਖੂਬਸੂਰਤ ਪੀਸ ਹੈ ਜੀ, ਕੱਪੜਾ ਹੀ ਬਹੁਤ ਸੌਫਟ ਹੈ ਜੀ। ਆ ਲਓ, ਸਾਰੇ ਬ੍ਰਾਂਡਡ ਸੂਟ ਇਸ ਭਾਅ ਦੇ ਵਿੱਚ ਮਿਲ ਦਾ ਵੀ ਰੇਟ ਨਹੀਂ ਹੈਗਾ ਇਹ ਭਾਅ ਜੋ ਭਾਅ ਮੈਂ ਤੁਹਾਨੂੰ ਦੇ ਰਿਹਾ ਸੂਟ। ਆ ਲਓ, ਨਾਲ ਸ਼ਾਲ ਚੈੱਕ ਕਰੋ, ਖੂਬਸੂਰਤ ਸ਼ਾਲ, ਲਾਈਟ weight viscose pashmina, ਚਾਹੇ ਮੁੱਠੀ 'ਚ ਸ਼ਾਲ ਲੈ ਲਿਓ ਜੀ। ਆ ਲਓ ਜੀ, ਆਫਟਰ ਸਟਿਚਿੰਗ ਇਦਾਂ ਬਣੂਗਾ ਸੂਟ, ਖੂਬਸੂਰਤ ਪੀਸ ਹੈ। ਆ ਲਓ ਜੀ, ਚੈਰੀ ਕਲਰ ਆ ਗਿਆ, ਕਲਰ ਬਹੁਤ ਸ਼ਾਨਦਾਰ ਨੇ। ਆ ਚੱਕੋ ਜੀ, ਕਿਆ ਬਾਤ ਹੈ, ਪੀਸ ਚੈੱਕ ਕਰੋ ਜਾਂ ਕਿੰਨਾ ਸ਼ਾਨਦਾਰ ਪੀਸ ਹੈ। ਘੇਰੇ ਤੇ ਕਢਾਈ ਹੈ ਜੀ ਪੂਰਾ, ਦੇਖੋ ਮਲਟੀ ਸ਼ੇਡ ਪ੍ਰਿੰਟਿੰਗ ਕੀਤੀ ਹੋਈ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ, ਬ੍ਰਾਂਡਡ ਆਰਟੀਕਲ ਹੈ। ਲਓ ਜੀ ਬਾਟਮ ਤੇ ਆਹ ਲਓ ਜੀ ਇਹਦੀ ਸ਼ਾਲ। ਤੁਹਾਨੂੰ ਸਨੈਪ ਵੀ ਦਿਖਾਊਂਗਾ ਨਾਲ ਇਹਦਾ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ ਦਾ ਪੀਸ ਚੈੱਕ ਕਰੋ ਜਰਾ, ਸ਼ਾਲ ਖੂਬਸੂਰਤ ਸ਼ਾਲ, ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਮਿਲੂਗਾ। ਹੁਣ ਮਿਲਾਂਗੇ ਆਪਾਂ ਜਲਦੀ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।